PB prime update ਦੇ ਖਾਸ ਪ੍ਰੋਗਰਾਮ ਡਾਕਟਰ ਦੀ ਸਲਾਹ 'ਚ ਤੁਹਾਡਾ ਸਵਾਗਤ ਹੈ। ਅੱਜ ਅਸੀਂ ਗੱਲ ਕਰਾਂਗੇ ਗਰਮੀਆਂ ਦੇ ਇਸ ਮੌਸਮ ਵਿੱਚ ਕਿਸ ਤਰ੍ਹਾਂ ਤੁਸੀਂ ਆਪਣੀ ਸਿਹਤ ਦਾ ਧਿਆਨ ਰੱਖ ਸਕਦੇ ਹੋ ਤੇ ਬਿਮਾਰੀਆਂ ਤੋਂ ਬਚ ਸਕਦੇ ਹੋ। ਇਸ ਸੰਬੰਧ ਵਿੱਚ ਸਾਡੇ ਨਾਲ ਗੱਲਬਾਤ ਕਰਨਗੇ ਡਾਕਟਰ ਪਲਵਿੰਦਰਜੀਤ ਸਿੰਘ ਕੰਗ। ਤੁਸੀਂ ਸੁਣੋ ਉਹਨਾਂ ਨੇ ਕੀ ਕਿਹਾ।
ਮੌਸਮ ਡੈਫੀਨੇਟਲੀ ਚੇਂਜ ਹੋ ਗਿਆ ਹੋ ਚੁੱਕਾ ਹੈ। ਗਰਮੀ ਦਾ ਮੌਸਮ ਆ ਗਿਆ ਹੈ, ਹੀਟ ਵੇਵ ਚੱਲਣੀ ਸ਼ੁਰੂ ਹੋ ਗਈ ਹੈ। ਇਹਦੇ ਵਿੱਚ ਕਣਕਾਂ ਦੀ ਕਟਾਈ ਵੀ ਚੱਲ ਰਹੀ ਹੈ, ਉਹਦੇ 'ਚ ਕਣਕਾਂ ਦੀ ਵਢਾਈ ਹੋ ਚੁੱਕੀ ਹੈ। ਆਪਣਾ ਕਣਕ ਦੇ ਜਿਹੜੇ ਆ ਮਸ਼ੀਨਾਂ ਚੱਲ ਰਹੀਆਂ ਨੇ, ਧੂੜ ਜਿਹੜੀ ਹਵਾ 'ਚ ਚੱਲ ਰਹੀ ਆ। ਵੈਸੇ ਵੀ ਜਿਹੜੀ ਆ ਹਨੇਰੀਆਂ ਆ ਰਹੀਆਂ ਨੇ ਅਤੇ ਹਵਾ 'ਚ ਜਿਹੜੇ ਕਣਕ ਦੇ ਕਣ, ਮਿੱਟੀ ਦੇ ਕਣ ਆ ਰਹੇ ਆ ਰਹੇ ਨੇ। ਇਹਦੇ ਵਿੱਚ ਮੈਂ ਸਲਾਹ ਦਊਂਗਾ ਕਿ ਲੋਕ ਮਾਸਕ ਲੈ ਕੇ ਵਰਤਣ, ਜਾਂ ਕਿ ਜਿਹੜੇ ਐਲਰਜੀ ਦੇ ਪੇਸ਼ੈਂਟ ਹੈ ਉਹ ਇਸ ਜਿਹੜੇ ਮੌਸਮ ਤੋਂ ਜਿਹੜਾ ਹਵਾ 'ਚ ਡਸਟ ਹੈਗੀ ਆ ਜਾਂ ਕਣ ਹੈਗੇ ਉਹਨਾਂ ਤੋਂ ਆਪਣੇ ਨੂੰ ਬਚਾ ਰੱਖਣ। ਬਾਕੀ ਗਰਮੀ ਕਰਕੇ ਜ਼ਿਆਦਾ ਪਸੀਨਾ ਜ਼ਿਆਦਾ ਆਉਂਦਾ। ਜਿਹੜੇ ਲੋਕ ਖੇਤਾਂ 'ਚ ਕੰਮ ਕਰਦੇ ਆ, ਬਾਹਰ ਕੰਮ ਕਰਦੇ ਆ, ਜਿਹੜੇ ਨੋਰਮਲ ਕੇ ਕੇਸ ਲੋਕ ਹੈਗੇ, ਇਹਨਾਂ ਦਾ ਪਸੀਨਾ ਜ਼ਿਆਦਾ ਹੋਣ ਕਰਕੇ ਇਹਨਾਂ ਨੂੰ ਪਾਣੀ ਦੀ ਜ਼ਰੂਰਤ ਜ਼ਿਆਦਾ ਪੈਂਦੀ ਹੈ। ਪਾਣੀ ਜਿਹੜਾ ਸਾਫ਼ ਸੁਥਰਾ ਜਿਹੜਾ ਵਾ ਉਹਨਾਂ ਨੂੰ ਪੀਣਾ ਚਾਹੀਦਾ, ਕਿਉਂਕਿ ਬਹੁਤ ਸਾਰੀਆਂ ਬਿਮਾਰੀਆਂ ਪਾਣੀ ਅਸ਼ੁੱਧ ਹੋਣ ਕਰਕੇ ਲੱਗਦੀਆਂ। ਔਰ ਜੇ ਮਿਸ ਮੌਸਮ ਸ਼ੁਰੂ ਹੋ ਚੁੱਕਾ ਹੈ, ਇਹਦੇ ਵਿੱਚ ਫਿਫਟੀ ਤੋਂ ਸਿਕਸਟੀ ਪਰਸੈਂਟ ਲੋਕ ਜਿਹੜੇ ਆ ਨਾ ਅਸ਼ੁੱਧ ਪਾਣੀ ਕਰਕੇ ਜਾਂ ਜਿਹੜੀ ਖਾਣ ਵਾਲੀਆਂ ਚੀਜ਼ਾਂ ਅਸੀਂ ਬਾਜ਼ਾਰ ਤੋਂ ਲੈਂਦੇ ਹਾਂ ਜਾਂ ਘਰਾਂ ਤੋਂ ਬਾਹਰ ਲੈਂਦੇ ਹਾਂ, ਇਵੇਂ ਘਰਾਂ 'ਚ ਵੀ ਕਈ ਵਾਰੀ ਅਸੀਂ ਅਣਗਹਿਲੀ ਕਰ ਦਿੰਦੇ ਹਾਂ ਕਿ ਪਾਣੀ ਸਾਡਾ ਸ਼ੁੱਧ ਨਹੀਂ ਹੁੰਦਾ ਅਤੇ ਅਸੀਂ ਉਹ ਜਿਹੜੀ ਹੈ gastric disease, gastro intestinal disease ਹੈ, ਵੋਮਟਿੰਗ ਹੈ, ਪੇਟ ਦਰਦ ਹੈਗੀ ਆ ਜਾਂ ਲੈਟਰੀਨ ਟੱਟੀਆਂ ਜ਼ਿਆਦਾ ਆਉਂਦੀਆਂ, ਉਹਨਾਂ ਤੋਂ ਅਸੀਂ ਪ੍ਰਭਾਵਿਤ ਹੋ ਜਾਂਦੇ ਹਾਂ। ਤੋ ਇਸ ਇਹ ਸ਼ੁਰੂਆਤ ਹੋ ਗਈ ਹੈ ਗਰਮੀ ਦੇ ਸੀਜ਼ਨ ਦੀ, ਤੋ ਸਾਨੂੰ ਹੁਣ ਤੋਂ ਹੀ ਇਹਨਾਂ ਧਿਆਨ ਰੱਖਣਾ ਚਾਹੀਦਾ ਵੀ ਜੇ ਹ- ਰੋਟੀ ਖਾਣੀ ਹੈ, ਹੱਥ ਧੋ ਕੇ ਸਾਫ਼ ਕਰਕੇ ਖਾਓ, ਪਾਣੀ ਪੀਣਾ ਵਾ ਤੇ ਸਾਫ਼ ਸੁਥਰਾ ਆਰ ਓ ਦਾ ਪਾਣੀ ਜਾਂ ਉਬਾਲ ਕੇ ਪਾਣੀ ਪੀਓ। ਨਾ ਖਾਈਏ, ਬਰਫੀਲਾ ਪਾਣੀ ਨਾ ਪੀਏ, ਨੋਰਮਲ ਜਿਹਾ ਪਾਣੀ ਪੀਏ ਜਿਹੜਾ ਥੋੜ੍ਹਾ ਜਿਹਾ ਨੋਰਮਲ ਜਿਹਾ ਹੋਵੇ। ਔਰ ਜਿੱਥੋਂ ਤੱਕ ਏ ਸੀ ਦੀ ਗੱਲ ਹੈਗੀ ਹੈ, ਏ ਸੀ ਦੇ ਗਰਮੀ ਜ਼ਿਆਦਾ ਬਾਹਰ ਅਤੇ ਗਰਮੀ ਜ਼ਿਆਦਾ ਅੰਦਰ ਏ ਸੀ 'ਚ ਰਵਾਂਗੇ ਅਤੇ ਟੈਂਪਰੇਚਰ ਦਾ ਬਹੁਤ ਜ਼ਿਆਦਾ ਡਿਫਰੈਂਸ ਹੈ। ਤੋ ਕੋਸ਼ਿਸ਼ ਕਰੋ ਕਿ ਜੇ ਬਾਹਰ ਨਿਕਲਣਾ ਏ ਸੀ 'ਚ ਆਪਾਂ ਕਾਰ 'ਤੇ ਜਾਂ ਕਿਸੇ ਕਿਸ ਤਰ੍ਹਾਂ ਹੈਗਾ ਅਤੇ ਅਸੀਂ ਕੁਛ ਟਾਈਮ ਅੰਦਰ ਬੈਠੇ ਰਹੀਏ। ਜਦੋਂ ਟੈਂਪਰੇਚਰ ਨੋਰਮਲ ਹੋਵੇ ਤਾਂ ਉਹ ਫਿਰ ਅਸੀਂ ਅਸੀਂ ਉਹ ਤੋਂ ਬਾਹਰ ਕਰ ਸਕਦੇ। ਜੇ ਇੱਕਦਮ ਬਾਹਰ ਨਿਕਲਾਂਗੇ, ਟੈਂਪਰੇਚਰ ਡਿਫਰੈਂਸ ਹੋਏਗਾ ਤਾਂ ਸਾਡੀ ਬੋਡੀ ਦੀ ਇਮਿਊਨਿਟੀ ਜਿਹੜੀ ਹੈ ਜਦੋਂ ਏ ਸੀ 'ਚ ਹੁੰਦੇ ਘੱਟੀ ਹੁੰਦੀ ਹੈ ਅਤੇ ਅਸੀਂ ਤਾਂ ਇਨਫੈਕਸ਼ਨ ਹੋਣ ਦੇ ਚਾਂਸ ਜ਼ਿਆਦਾ, ਕੋਈ ਵੀ ਮਤਲਬ ਇਨਫੈਕਸ਼ੀਅਸ ਡਿਜ਼ੀਜ਼ ਹੈ ਉਹ ਹੋਣ ਤੋਂ ਜ਼ਿਆਦਾ, ਜਾਂ ਬੋਡੀ ਦੀ ਜਿਹੜੀ ਹੈ ਜਿਹੜੀ ਕਪੈਸਿਟੀ ਲੋ ਹੋ ਜਾਂਦੀ। ਤਾਂ ਕੋਈ ਵੀ ਟੈਂਪਰੇਚਰ ਧੀਰੇ ਧੀਰੇ ਉਹਨੂੰ ਜੇ ਗਰਮ ਤੋਂ ਠੰਡੇ, ਠੰਡੇ ਤੋਂ ਗਰਮ 'ਤੇ ਲੈ ਜਾਵਾਂਗੇ, ਬੋਡੀ ਦੀ ਜਿਹੜੀ ਹੈ ਆਊਟਪੁੱਟ ਵੱਧ ਹੁੰਦੀ ਹੈ। ਫਾਸਟ ਫੂਡ ਤਾਂ ਇੱਕ ਬਿਮਾਰੀ ਹੈ ਨਾ, ਇੱਕ ਬਿਮਾਰੀ ਜਿਹੜੀ ਵੈਸਟਰਨ ਕਲਚਰ ਅਸੀਂ ਫੋਲੋ ਕਰ ਰਹੇ ਸੀ, ਇਹਦੇ ਕਰਕੇ ਸਾਡੀ ਸਿਹਤ ਨੂੰ ਖਿਲਵਾੜ ਹੋ ਰਿਹਾ। ਅਸੀਂ ਲਾਈਫ ਸਟਾਈਲ ਡਿਜ਼ੀਜ਼ਸ ਤੋਂ ਪ੍ਰਭਾਵਿਤ ਹੋ ਰਹੇ ਹਾਂ ਔਰ ਲੋਕਾਂ ਨੇ ਯੰਗ ਉਮਰ 'ਚ ਲੋਕ ਲੋਕਾਂ ਦੇ ਹਾਰਟ ਅਟੈਕਸ ਹੋ ਰਹੇ ਨੇ, ਬ੍ਰੇਨ ਦੀ ਹੈਮਰੇਜ ਹੋ ਰਹੀ ਹੈ ਔਰ ਗੁਰਦੇ ਫੇਲ ਹੋ ਰਹੇ ਨੇ, ਬਲੱਡ ਪ੍ਰੈਸ਼ਰ ਦੀਆਂ ਬਿਮਾਰੀਆਂ ਹੋ ਰਹੀਆਂ, ਸ਼ੂਗਰ ਦੀਆਂ ਬਿਮਾਰੀਆਂ ਹੋ ਰਹੀਆਂ ਨੇ। ਇਹ ਕਿਤੇ ਨਾ ਕਿਤੇ ਸਾਨੂੰ ਇਸ ਚੀਜ਼ ਨੂੰ ਸੋਚਣਾ ਪਏਗਾ ਕਿ ਅਸੀਂ ਜੋ ਸਾਡਾ ਟ੍ਰੈਡੀਸ਼ਨਲ ਵਾਤਾਵਰਨ ਸੀ ਉਹਦੇ ਵੱਲ ਅਸੀਂ ਧਿਆਨ ਦਈਏ, ਆਪਣੀਆਂ ਰੂਟਸ ਨੂੰ ਨਾ ਭੁੱਲੀਏ। ਅਸੀਂ ਜੋ ਸਾਦਾ ਖਾਣਾ ਉਹਦੇ ਵੱਲ ਧਿਆਨ ਦਈਏ, ਬਾਜ਼ਾਰ ਦਾ ਖਾਣਾ ਖਾ ਨਾ ਖਾਈਏ ਔਰ ਸ਼ੁੱਧ ਸਾਫ਼ ਪਾਣੀ ਪੀਏ। ਅੱਜ ਕੱਲ੍ਹ ਇਨਫੈਕਸ਼ਨ ਦੇ ਆ ਰਹੇ, ਪੇਟ ਦਰਦ ਦੇ ਇਨਫੈਕਸ਼ਨ ਦੇ, ਗੈਸ ਡਾਇਰੀਆ ਦੇ ਪੇਸ਼ੈਂਟ ਆ ਰਹੇ ਆ, ਕੋਈ ਖਾਂਸੀ ਜ਼ੁਕਾਮ ਦੇ ਆ ਰਹੇ ਧੂੜ ਕਰਕੇ ਅਤੇ ਉਹਦੇ ਨਾਲ ਐਸੋਸੀਏਟਡ ਬੁਖਾਰ ਹੈ, ਇਸ ਤਰ੍ਹਾਂ ਦੇ ਪੇਸ਼ੈਂਟ ਆ ਰਹੇ ਜ਼ਿਆਦਾਤਰ।
ਲੋੜ ਹੀ ਨਾ ਪਵੇ। ਸਰੀਰ ਨੂੰ ਆਪਾਂ ਦਵਾਈਆਂ ਤੋਂ ਬਚਾਈਏ, ਕੈਮੀਕਲ ਤੋਂ ਬਚਾਈਏ। ਇਹੀ ਕਹਿਣਾ ਚਾਹੂੰਗਾ ਵੀ ਇਲਾਜ ਨਾਲੋਂ ਪਰਹੇਜ਼ ਚੰਗਾ।